ਮੇਰਾ ਨਾਂ ਰਜਿੰਦਰ ਕੁਮਾਰ, ਮੇਰਾ ਪਿੰਡ ਨਾਨੋ ਨੰਗਲ। ਮੈਨੂੰ ਪਿੰਡ ਦੇ ਲੋਕਾਂ ਨੇ ਸਰਪੰਚ ਚੁਣਿਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਵਿਸ਼ਵਾਸ ਦਿਵਾਉਂਦਾ ਕਿ ਮੈਂ ਪਿੰਡ ਦਾ ਸਰਬ ਸਾਂਝਾ ਵਿਕਾਸ ਕਰਾਂਗਾ। ਜਿਹੜੇ ਵੀ ਕੰਮ ਪਿੰਡ ਦੇ ਪਏ ਨੇ, ਮੈਂ ਪਹਿਲ ਦੇ ਆਧਾਰ 'ਤੇ ਕਰਾਂਗਾ।
ਅ, ਜੀ ਭੈਣ ਜੀ, ਅ, ਪਿੰਡ ਦੇ ਲੋਕਾਂ ਨੇ ਭਾਜੀ ਹੁਣਾਂ ਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਤੇ ਕੀ ਕਹਿਣਾ ਚਾਹੋਗੇ, ਕਿਵੇਂ ਦੇ?
ਸਾਨੂੰ ਬਹੁਤ ਵਧੀਆ ਲੱਗਾ ਸਰ। ਪਿੰਡ ਵਾਲਿਆਂ ਨੇ ਸਾਨੂੰ ਬਹੁਤ ਮਾਣ ਸਤਿਕਾਰ ਬਖਸ਼ਿਆ। ਸਾਨੂੰ ਸਰਪੰਚ ਚੁਣਿਆ ਗਿਆ ਮੇਰੇ ਘਰ ਵਾਲੇ ਨੂੰ। ਮੇਰਾ ਨਾਂ ਪਾਇਲ ਹੈ, ਮੈਂ ਉਹਨਾਂ ਦੀ ਵਾਈਫ ਹਾਂ।
ਪਿਛਲੇ ਕਿਹੜੇ ਕੰਮ ਰਹਿੰਦੇ ਨੇ ਜਿਹੜੇ ਉਹ ਤੁਹਾਡੀ ਅਗਵਾਈ 'ਚ ਕਰਾਏ ਜਾਂਦੇ ਆ?
ਸਰ, ਪਿਛਲੇ ਕੰਮ ਸਾਡੇ ਬਹੁਤ ਸਾਰੇ ਪਏ ਨੇ।
ਕਿਹੜੇ ਕਿਹੜੇ ਹੋਣ?
ਸਰ, ਹੋਣ ਵਾਲੇ ਜੰਜ ਘਰ ਦਾ ਕੰਮ ਆ ਸਰ, ਸ਼ਮਸ਼ਾਨ ਘਾਟ ਦਾ ਕੰਮ ਸਰ, ਹੋਰ ਗਰਾਊਂਡ ਦਾ ਕੰਮ ਸਰ, ਹੋਰ ਥੋੜ੍ਹੀਆਂ ਗਲੀਆਂ ਦਾ ਕੰਮ। ਹਾਂ ਸਰ, ਉਹ ਪਿਆ।
ਸੋ ਇਹ ਇੱਕ ਪਾਰਕਿੰਗ ਤੁਹਾਡੇ ਪਿੰਡ 'ਚ ਹੈਗੀ ਕੋਈ ਬਜ਼ੁਰਗਾਂ ਦੇ ਬਹਿਣ ਹੋਣ ਵਾਸਤੇ?
ਹਾਂਜੀ ਸਰ, ਉਹ ਕਰਨ ਵਾਲਾ ਕੰਮ। ਨਹੀਂ ਸਰ, ਪਾਰਕਿੰਗ ਤੇ ਸਾਡੇ ਪਿੰਡ ਵਿੱਚ ਹਾਨੀ ਕੋਈ ਵੀ ਬਜ਼ੁਰਗਾਂ ਦੇ ਬਹਿਣ ਵਾਸਤੇ।
ਤੇ ਓਪਨ ਜਿਮ ਵੀ ਹੁੰਦੀ ਹੈ ਨੌਜਵਾਨਾਂ ਵਾਸਤੇ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਕੀ ਇਹੋ ਜਿਹੀ ਸੁਵਿਧਾ ਹੈਗੀ ਹੈ ਕੋਈ?
ਨਹੀਂ ਸਰ, ਸਾਡੇ ਓਪਨ ਜਿੰਮ ਤੇ ਨਹੀਂ ਆ ਸਰ, ਗਰਾਊਂਡ ਹੈਗੀ, ਉਹਦੇ ਵਿੱਚ ਝੂਲੇ ਝਾਲੇ ਸਾਬਕਾ ਸਰਪੰਚ ਨੇ ਪਹਿਲੇ ਵਾਲੇ ਨੇ ਲਵਾਏ ਦੇ ਆ, ਤੇ ਸਰ ਜਿੰਮ ਤੇ ਨਹੀਂ ਹੈਗੀ ਸਾਡੇ ਪਿੰਡ ਵਿੱਚ।
ਤਾਂ ਕੱਚੇ ਕੋਠਿਆਂ ਦੀ ਗ੍ਰਾਂਟ ਵਾਸਤੇ ਫਾਰਮ ਭਰੇ ਗਏ ਜਿਹੜੇ ਪਿਛਲੇ ਕਈਆਂ ਪਿੰਡਾਂ 'ਚ ਜਿਹੜੇ ਪਿਛਲੇ ਭਰੇ ਦੇ ਉਹ ਵੀ ਆਏ, ਕੀ ਤੁਹਾਡੇ ਪਿੰਡ ਵਿੱਚ ਜੀ ਕੋਈ ਆਏ ਨਹੀਂ ਕੱਚੇ ਕੋਠਿਆਂ ਦੇ?
ਹਾਂਜੀ ਸਰ, ਆਏ ਚੌਦਾਂ ਪੰਦਰਾਂ ਸਾਬਕਾ ਸਰਪੰਚ ਨੇ ਦਵਾਈਆਂ ਗ੍ਰਾਂਟਾਂ ਅੱਗੇ ਮਿਲੀਆਂ ਸਰ ਜੀ। ਤੇ ਸਰ ਅੱਗੇ ਵੀ ਗ੍ਰਾਂਟਾਂ ਜਿਹੜੀਆਂ ਉਹਨਾਂ ਨੇ ਅਨਾਉਂਸ ਕੀਤੀਆਂ, ਭਰੀਆਂ ਅਸੀਂ ਭਰ ਦਿੱਤੀਆਂ ਸਰ, ਵੇਖੋ ਹੁਣ ਆਉਣਗੀਆਂ ਤੇ।
ਸੋ ਅਹ ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਸਰ ਹਾਂਜੀ, ਨੌਜਵਾਨ ਸਾਰੇ ਸਰ ਸਾਡੇ ਨਾਲ ਹੈ ਸਰ। ਉਹ ਕਹਿੰਦੇ ਵੀ ਸਾਨੂੰ ਗਰਾਊਂਡ ਦਿਓ, ਸਫਾਈ ਸਫੂਈ ਕਰਾ ਕੇ ਗਰਾਊਂਡ ਦਾ ਕੰਮ ਸ਼ੁਰੂ ਕਰਾਓ ਸਰ, ਗਰਾਊਂਡ ਦਾ ਕੰਮ ਕਰਾਉਣਾ ਸ਼ੁਰੂ ਹੁਣ।
ਜੀ ਭੈਣ ਜੀ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਨਜਾਇਜ਼ ਨਾਂ ਪਾਏ ਜਾਂਦੇ ਨੇ, ਔਰ ਤੁਹਾਡੀ ਅਗਵਾਈ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ, ਜੇ ਨਹੀਂ ਜਾਇਜ਼ ਹੀ ਨਾਂ ਪਾਵਾਂਗੇ, ਹਰ ਇੱਕ ਨੂੰ ਰੁਜ਼ਗਾਰ ਦੇਵਾਂਗੇ, ਹਰ ਇੱਕ ਨੂੰ ਰੁਜ਼ਗਾਰ ਦੇਵਾਂਗੇ, ਹਰ ਇੱਕ ਦਾ ਨਾਂ ਪਾਵਾਂਗੇ।
ਉਹ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ ਨੇ, ਸੋ ਧੜੇਬੰਦੀ ਹੋਣ ਕਰਕੇ ਪਿੰਡ ਦੇ ਵਿੱਚ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ, ਉਹ ਤੁਹਾਡੀ ਅਗਵਾਈ 'ਤੇ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ, ਸੈਂਟਰ ਵੱਲੋਂ ਆਏ ਸਹੂਲਤ ਚਾਹੇ ਪੰਜਾਬ ਸਰਕਾਰ ਵੱਲੋਂ ਆਏ, ਜਿਹੜੀ ਵੀ ਸਹੂਲਤ ਆਏਗੀ, ਜਿੱਧਰੋਂ ਆਏਗੀ, ਹਰ ਇੱਕ ਨੂੰ ਦਿੱਤੀ ਜਾਏਗੀ। ਕੋਈ ਧੜੇਬਾਜ਼ੀ ਨਹੀਂ ਰੱਖਿਆ ਜਾਏਗਾ, ਹਰ ਇੱਕ ਨੂੰ ਇੱਕ ਨਜ਼ਰ ਨਾਲ ਹੀ ਦੇਖਿਆ ਜਾਏਗਾ।
ਸੋ ਪਿੰਡਾਂ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਸਰ, ਕੋਈ ਵੀ ਇੱਦਾਂ ਦਾ ਕੰਮ ਹੋਏਗਾ, ਸਾਡੀ ਇੱਥੋਂ ਤੱਕ ਕੋਸ਼ਿਸ਼ ਰਹੇਗੀ ਵੀ ਆਪਣੇ ਪਿੰਡ ਦਾ ਫੈਸਲਾ ਪਿੰਡ 'ਚ ਹੀ ਬਹਿ ਕੇ ਪੰਚਾਇਤ 'ਚ ਨਿਬੇੜਿਆ ਜਾਏ, ਥਾਣੇ ਕਚਹਿਰੀਆਂ ਤੱਕ ਨਾ ਜਾਣ ਦੀ ਨੌਬਤ ਪਏ।
ਤੇ ਐਜੂਕੇਸ਼ਨ ਲੈ ਕੇ ਪਿੰਡ ਨੂੰ ਕਿਵੇਂ ਦੇਖਦੇ ਹੋ? ਕਿੰਨੀ ਤੱਕ ਸਕੂਲ ਆ ਤੁਹਾਡਾ? ਕੀ ਇਹ ਸਕੂਲ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਸਰ, ਪੰਜਵੀਂ ਤੱਕ ਸਕੂਲ ਆ ਸਾਡਾ। ਸਰ, ਬਹੁਤ ਵਧੀਆ ਸਕੂਲ ਆ। ਸਰ, ਚਲੋ ਕੋਸ਼ਿਸ਼ ਕਰਾਂਗੇ ਆਪਾਂ ਵੀ ਅੱਠਵੀਂ ਦਸਵੀਂ ਤੱਕ ਕਰੀਏ।
ਹਾਂ। ਰਾ- ਰਾਸ਼ਨ ਕਾਰਡ ਦੀ ਸਮੱਸਿਆ ਵੀ ਪਿੰਡਾਂ 'ਚ ਕਾਫੀ ਹੁੰਦੀ ਆ।
ਕੋਸ਼ਿਸ਼ ਕਰਾਂਗੇ ਸਰ।
ਕੀ ਤੁਹਾਨੂੰ ਲੱਗਦਾ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਤੁਹਾਡੇ ਪਿੰਡ 'ਚ ਨਹੀਂ ਬਣੇ, ਉਹ ਨਜਾਇਜ਼ ਬਣੇ ਹੈਗੇ ਨੇ? ਕੀ ਲੱਗਦਾ ਹੈ ਕਿ ਸਮੱਸਿਆ?
ਨਹੀਂ ਸਰ, ਬਹੁਤ ਵਧੀਆ ਰਾਸ਼ਨ ਕਾਰਡ, ਮਤਲਬ ਹਰ ਇੱਕ ਦੇ ਸਰ ਬਣੇ ਦੇ ਰਾਸ਼ਨ ਕਾਰਡ। ਕੋਈ ਵੀ ਨਹੀਂ ਐਸਾ ਪਿੰਡ ਵਿੱਚ ਹੋਣਾ ਵੀ ਜਿਹਦੇ ਨਹੀਂ ਬਣੇ ਦੇ। ਹਰ ਇੱਕ ਦਾ ਹੀ ਸਰ ਰਾਸ਼ਨ ਕਾਰਡ ਬਣੇ ਦਾ। ਹਾਂਜੀ ਸਰ।
ਸੋ ਕਿਹੜਾ ਕੰਮ ਤੁਸੀਂ ਹੁਣ ਕਰਾਉਣ ਜਾ ਰਹੇ ਹੋ ਪਹਿਲ ਦੇ ਆਧਾਰ ਤੇ ਪਿੰਡ ਦੇ ਵਿੱਚ, ਸਭ ਤੋਂ ਪਹਿਲਾਂ ਜਿਹੜਾ ਲੋੜੀਂਦਾ?
ਸਰ, ਪਹਿਲ ਦੇ ਆਧਾਰ ਤੇ ਅਸੀਂ ਜਾ ਰਹੇ ਹਾਂ ਕੰਮ ਕਰਵਾਉਣ ਮੜੀਆਂ ਦਾ, ਤੇ ਸਰ ਉੱਧਰ ਇੱਕ ਸੜਕ ਇੱਕ ਬਣਨ ਵਾਲੀ ਆ, ਉਹ ਬਣਵਾਉਣ ਜਾਣ ਡੇ ਹਾਂ। ਹਾਂਜੀ ਸਰ।
ਕੀ ਕਹਿਣਾ ਚਾਹੋਗੇ ਪਿੰਡ ਵਾਲਿਆਂ ਨੂੰ, ਮੈਸੇਜ ਕੀ ਦੇਣਾ ਚਾਹੋਗੇ?
ਸਰ, ਪਿੰਡ ਵਾਲਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਵੀ ਸਾਨੂੰ ਬਹੁਤ ਮਾਣ ਸਤਿਕਾਰ ਬਖਸ਼ਿਆ ਪਿੰਡ ਵਾਲਿਆਂ ਨੇ, ਸਾਨੂੰ ਸਰ ਬਹੁਤ ਸਪੋਰਟ ਕੀਤੀ ਤੇ ਸਰ ਅਸੀਂ ਚਲੋ ਸਰਪੰਚ ਬਣੇ, ਸਾਨੂੰ ਮੌਕਾ ਬਖਸ਼ਿਆ। ਪਿੰਡ ਦੇ ਜਿੰਨੇ ਬਜ਼ੁਰਗ ਬੰਦੇ ਆ ਨਾਲ ਆ ਸਾਡੇ, ਉਹਨਾਂ ਨੇ ਸਾਨੂੰ ਸਪੋਰਟ ਕੀਤੀ। ਆਪਾਂ ਕੋਈ ਵੀ ਕੰਮ ਕਰਾਂਗੇ, ਪਿੰਡ ਦੀ ਸਲਾਹ ਨਾਲ ਕਰਾਂਗੇ, ਮੈਂਬਰ ਪੰਚਾਇਤ ਵਿੱਚ ਬਹਾਲ ਕੇ ਫੇਰ ਕਰਾਂਗੇ।
ਤਾਂ ਤੁਹਾਡੇ ਪਿਤਾ ਜੀ ਸਰਪੰਚ ਚੁਣੇ ਗਏ ਨੇ, ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਪੰਜੇ ਤਾਜ ਛੱਡਿਆ। ਸੋ ਕੀ ਕਹਿਣਾ ਚਾਹੋਗੇ ਇਹ ਵਿਕਾਸ ਕਾਰਜਾਂ ਨੂੰ ਲੈ ਕੇ?
ਸਾਰੇ ਪਿੰਡ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਜੋ ਮੇਰੇ ਪਾਪਾ ਨੂੰ ਇੰਨੀ ਸਪੋਰਟ ਕੀਤੀ ਆ। ਅਸੀਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਹਾਂ, ਸਾਨੂੰ ਸੇਵਾ ਕਰਨ ਦਾ ਮੌਕਾ ਬਖਸ਼ਿਆ ਹੈ ਅਤੇ ਅਸੀਂ ਜਿਹੜੇ ਅਧੂਰੇ ਕੰਮ ਰਹਿ ਗਏ ਉਹਨਾਂ ਨੂੰ ਪੂਰਾ ਕਰਨਾ ਚਾਹਵਾਂਗੇ ਅਤੇ ਬਾਕੀ ਪਿੰਡ ਵਾਲਿਆਂ ਦੀ ਸਾਡੀ ਸਪੋਰਟ ਪੂਰੀ ਕਰਨਗੇ।